ਅੱਜ ਕੱਲ੍ਹ ਬੱਚੇ ਜੰਕ ਫੂਡ ਖਾਂਦੇ ਆ, ਪੀਜ਼ਾ ਹੈ, ਬਰਗਰ ਹੈ, ਇਹਨਾਂ ਚੀਜ਼ਾਂ ਨਾਲ ਖਾਂਦੇ ਆ। ਉਹਨਾਂ ਨਾਲ ਉਹਨਾਂ ਦਾ ਕੱਦ ਉੱਪਰ ਨੂੰ ਨਹੀਂ ਵੱਧਦਾ, ਪੇਟ ਫੁੱਲ ਜਾਂਦਾ ਔਰ ਉਹਨਾਂ ਦਾ ਸਰੀਰ ਐਕਟਿਵ ਨਹੀਂ ਰਹਿੰਦਾ, ਕੰਮ ਕਰਨ ਲਈ ਉਹਨਾਂ 'ਚ ਫੁਰਤੀ ਨਹੀਂ ਹੁੰਦੀ। ਲੇਕਿਨ ਜਦੋਂ ਇਹ ਬਿਗ ਬੌਸ ਟੌਨਿਕ ਬੱਚੇ ਲੈਂਦੇ ਆ, ਉਹਦੇ ਨਾਲ ਉਹਨਾਂ ਦੀ ਗਰੋਥ ਸਹੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਉਹਨਾਂ ਦਾ ਕੱਦ ਆ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ, ਬਾਡੀ ਉਹਨਾਂ ਦੀ ਫਿੱਟ ਹੋ ਜਾਂਦੀ ਹੈ, ਖਾਇਆ ਪੀਆ ਉਹਨਾਂ ਨੂੰ ਸਹੀ ਲੱਗਣ ਲੱਗ ਜਾਂਦਾ, ਉਹਨਾਂ ਦੀ ਖੁਰਾਕ ਸੈੱਟ ਹੋ ਜਾਂਦੀ ਹੈ। ਸਾਡੇ ਕੋਲੇ ਜਦੋਂ ਅਸੀਂ ਇਹ ਟੌਨਿਕ ਸ਼ੁਰੂ ਕੀਤਾ ਸੀਗਾ, ਉਦੋਂ ਸਾਡੇ ਕੋਲੇ ਅੰਦਰ ਇੱਕ ਹਾਲ ਕਮਰਾ ਹੈ। ਜਿਹੜੇ ਲੋਕ ਆਉਂਦੇ ਸੀ, ਅਸੀਂ ਆਪ ਉਹਨਾਂ ਦਾ ਕੱਦ, ਬੱਚੇ ਦਾ ਕੱਦ ਮਿਣ ਕੇ ਉੱਥੇ ਨਿਸ਼ਾਨੀ ਲਾ ਦਿੰਦੇ ਸੀ, ਸਾਹਮਣੇ ਕੱਦ ਲਿਖ ਕੇ ਡੇਟ ਪਾ ਕੇ ਉਹਨਾਂ ਨੂੰ ਦਿਖਾ ਦਿੰਦੇ ਸੀ ਵੀ ਆਹ ਦੇਖੋ, ਤੁਹਾਡੇ ਬੱਚੇ ਦਾ ਕੱਦ ਇੰਨਾ ਹੈ। ਉਦੋਂ ਬਾਅਦ ਉਹਨੂੰ ਤਿੰਨ ਮਹੀਨੇ ਜਾਂ ਚਾਰ ਮਹੀਨੇ ਦੀ ਦਵਾਈ ਲੈਣ ਤੋਂ ਬਾਅਦ ਜਦੋਂ ਦੁਬਾਰਾ ਆਉਂਦਾ ਸੀ, ਉਸੇ ਜਗ੍ਹਾ ਤੇ ਖੜ੍ਹ ਕੇ ਉਹਦਾ ਦੁਬਾਰਾ ਕੱਦ ਮਿਣ ਕੇ ਉਹਨੂੰ ਦਿਖਾ ਦਿੰਦੇ ਸੀ ਕਿੰਨਾ ਕੱਦ ਉਹਦਾ ਵੱਧ ਗਿਆ।
ਸਕਦੇ ਆ ਜੀ।
ਚਾਰ ਸਾਲ ਤੋਂ ਵੀਹ ਸਾਲ ਤੱਕ ਦੇ ਜਿੰਨੇ ਵੀ ਬੱਚੇ ਹੈ, ਜਿਨ੍ਹਾਂ ਦਾ ਕਿਸੇ ਵੀ ਕਾਰਨ ਕੱਦ ਰੁਕ ਜਾਂਦਾ, ਉਹਨਾਂ ਦੇ ਗਰੋਥ ਸੈੱਲ ਜਿਹੜੇ ਹੈ, ਉਹਨਾਂ ਦੀ ਜਿਹੜੀ ਗਰੋਥ ਹੈ ਉਹ ਰੁਕ ਜਾਂਦੀ ਹੈ, ਉਹਨੂੰ ਇਹ ਚਾਲੂ ਕਰ ਦਿੰਦਾ ਦੁਬਾਰਾ। ਉਹਦੇ ਨਾਲ ਉਹਨਾਂ ਦਾ ਕੱਦ ਵਧਣਾ ਸ਼ੁਰੂ ਹੋ ਜਾਂਦਾ, ਉਹਨਾਂ ਦਾ ਖਾਇਆ ਪੀਆ ਠੀਕ ਲੱਗਣ ਲੱਗ ਜਾਂਦਾ, ਉਹਨਾਂ ਦੀ ਸਿਹਤ ਬਣਨ ਲੱਗ ਜਾਂਦੀ ਹੈ, ਬਸ ਉਹ ਹਰ ਤਰ੍ਹਾਂ ਦੇ ਨਾਲ ਵਧਣ ਫੁੱਲਣ ਲੱਗ ਜਾਂਦੇ। ਇਸੇ ਕਰਕੇ ਇਹਨੂੰ Big Boss height and growth tonic ਕਹਿੰਦੇ ਹਾਂ ਅਸੀਂ।
ਤਾਂ ਵੀਰੇ, ਕਿਸ ਤਰ੍ਹਾਂ ਤੁਹਾਨੂੰ ਇਸ ਟੌਨਿਕ ਦੇ ਬਾਰੇ ਪਤਾ ਲੱਗਾ?
ਵੀਰੇ, ਮੈਂ ਦੁਕਾਨ 'ਤੇ ਆਇਆ ਸੀ ਇੱਥੇ ਮੈਡੀਕਲ ਸਟੋਰ 'ਤੇ ਬਾਂਸਲ 'ਤੇ, ਅਤੇ ਮੈਂ ਇੱਥੇ ਆ ਕੇ ਇਹਨਾਂ ਨੂੰ ਦੱਸਿਆ ਵੀ ਐਂ ਕਰਕੇ ਤਾਂ ਗੱਲਬਾਤ ਆ, ਮੇਰਾ ਪੇਟ ਵੀ ਬਾਹਰ ਸੀ, ਇੱਕ ਮੇਰੀ ਹਾਈਟ ਛੋਟੀ ਸੀ। ਫਿਰ ਇਹਨਾਂ ਨੇ ਮੈਨੂੰ ਇਹ ਟੋਨਿਕ ਦੇ ਬਾਰੇ ਦੱਸਿਆ ਇਹਨਾਂ ਨੇ। ਜਦੋਂ ਮੈਂ ਟੋਨਿਕ ਇਹ ਕਹਿੰਦੇ ਯੂਜ਼ ਕਰੋ ਇਹਨੂੰ, ਜਦੋਂ ਮੈਂ ਤਿੰਨ ਚਾਰ ਮੰਥ ਲਗਾਤਾਰ ਯੂਜ਼ ਕੀਤਾ, ਉੱਥੋਂ ਮੈਨੂੰ ਇਹਦੇ ਰਿਜ਼ਲਟ ਪਤਾ ਲੱਗਣ ਲੱਗ ਗਏ। ਇੱਕ ਮੇਰਾ ਪੇਟ ਅੰਦਰ ਹੋ ਗਿਆ, ਇੱਕ ਮੇਰੀ ਹਾਈਟ ਲੰਬੀ ਹੋ ਗਈ ਤਿੰਨ ਤੋਂ ਚਾਰ ਇੰਚ। ਮੈਨੂੰ ਤਿੰਨ ਤਿੰਨ ਤੋਂ ਚਾਰ ਮੰਥ ਹੋ ਚੁੱਕੇ ਨੇ ਇਹਨੂੰ ਵਰਤਦੇ ਹੋਏ, ਪੂਰਾ ਵਧੀਆ ਰਿਜ਼ਲਟ ਆ। ਸਾਰਿਆਂ ਨੂੰ ਇਹੀ ਕਹਿੰਦਾ ਮੈਂ, ਇੱਕ ਵਾਰੀ ਜ਼ਰੂਰ ਟਰਾਈ ਕਰੋ।
ਕੁਝ ਬੱਚੇ ਇਹੋ ਜਿਹੇ ਹੁੰਦੇ ਆ ਕਿ ਉਹ ਇੱਕ ਚੀਜ਼ ਨੂੰ, ਕੋਈ ਇੱਕ ਐਸੇ ਨੂੰ ਇੱਕ ਵਾਰ ਪੜ੍ਹ ਲੈਣ ਤਾਂ ਉਹ ਮਤਲਬ ਉਹਨਾਂ ਨੂੰ ਕਾਫੀ ਛੇ ਛੇ ਮਹੀਨੇ ਤੱਕ ਭੁੱਲਦਾ ਨਹੀਂ। ਤਾਂ ਕੁਝ ਬੱਚੇ ਇਹੋ ਜਿਹੇ ਹੁੰਦੇ ਆ ਕਿ ਇੱਕ ਚੀਜ਼ ਨੂੰ ਦਸ ਦਸ ਵਾਰ ਵੀ ਪੜ੍ਹ ਲੈਣ ਤਾਂ ਵੀ ਉਹਨਾਂ ਨੂੰ ਯਾਦ ਨਹੀਂ ਰਹਿੰਦਾ। ਤਾਂ ਉਹਦੇ ਵਾਸਤੇ ਕੀ ਚੀਜ਼ ਆ?
ਉਹਦੇ ਲਈ ਆਪਣਾ ਇੱਕ ਕੈਪਸੂਲ ਆਇਆ, ਇੰਟੈਲੀਜੈਂਟ ਕੈਪਸੂਲ। ਇਹ ਅੱਠ ਸਾਲ ਤੋਂ ਪੱਚੀ ਸਾਲ ਤੱਕ ਦੇ ਬੱਚਿਆਂ ਲਈ ਜਿਹੜਾ ਇਹ ਕੈਪਸੂਲ ਚੱਲਦਾ। ਅਲੱਗ-ਅਲੱਗ ਤਰ੍ਹਾਂ ਦੇ ਬੱਚਿਆਂ ਦਾ ਦਿਮਾਗ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ। ਕਈ ਬੱਚਿਆਂ ਦਾ ਦਿਮਾਗ ਕਮਜ਼ੋਰ ਹੁੰਦਾ, ਕਈ ਬੱਚਿਆਂ ਦਾ ਦਿਮਾਗ ਜਿਹੜਾ ਉਹ ਤੇਜ਼ ਹੁੰਦਾ। ਜਿਨ੍ਹਾਂ ਬੱਚਿਆਂ ਦਾ ਦਿਮਾਗ ਕਮਜ਼ੋਰ ਹੈ, ਜਿਹੜੇ ਬੱਚੇ ਪੜ੍ਹਾਈ ਦੀ ਆਪਦੇ ਦਿਮਾਗ ਤੇ ਬੋਝ ਰੱਖਦੇ ਆ, ਜਿਨ੍ਹਾਂ ਨੂੰ ਪੜ੍ਹਿਆ ਲਿਖਿਆ ਯਾਦ ਨਹੀਂ ਰਹਿੰਦਾ, ਉਹਨਾਂ ਬੱਚਿਆਂ ਲਈ ਇਹ ਇੰਟੈਲੀਜੈਂਟ ਕੈਪਸੂਲ ਆਇਆ। ਇਹ ਉਹਨਾਂ ਬੇਸ਼ਕੀਮਤੀ ਜੜੀ ਬੂਟੀਆਂ ਤੋਂ ਤਿਆਰ ਕੀਤਾ ਗਿਆ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਉਹਨਾਂ ਤੇ ਪਹਿਲਾਂ ਖੋਜ ਕੀਤੀ ਗਈ, ਉਹਨਾਂ ਦੇ ਸਾਰੇ ਫਾਇਦੇ ਦੇਖੇ ਗਏ, ਇਹ ਦੇਖਿਆ ਗਿਆ ਕਿ ਉਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੈ। ਉਸ ਤੋਂ ਬਾਅਦ ਇਹ ਕੈਪਸੂਲ ਅਸੀਂ ਤਿਆਰ ਕੀਤਾ ਔਰ ਜਦੋਂ ਇਸ ਬੱਚੇ ਨੂੰ ਕੈਪਸੂਲ ਲੈਂਦਾ, ਸਾਡਾ ਕੈਪਸੂਲ ਲੈਂਦਾ, ਉਹਦੇ ਨਾਲ ਉਹਦਾ ਪੜ੍ਹਾਈ 'ਚ ਮਨ ਲੱਗਣਾ ਸ਼ੁਰੂ ਹੋ ਜਾਂਦਾ, ਉਹਨੂੰ ਪੜ੍ਹੀ ਲਿਖੀ ਚੀਜ਼ ਯਾਦ ਰਹਿਣੀ ਸ਼ੁਰੂ ਹੋ ਜਾਂਦੀ ਹੈ ਔਰ ਦਿਮਾਗੀ ਤੇ ਅੱਖਾਂ ਤੇ ਜਿਹੜੀ ਥਕਾਵਟ ਉਹਦੀ ਆਂਦੀ ਹੈ, ਉਹ ਇਸ ਕੈਪਸੂਲ ਨਾਲ ਆਂਦੀ ਨਹੀਂ ਹੈ।
ਮੇਰੇ ਨਾ ਦਸ ਸਾਲ ਦਾ ਬੱਚਾ, ਉਹ ਪੜ੍ਹਾਈ ਵਿੱਚ ਮਨ ਨਹੀਂ ਸੀ ਲਗਾ ਰਿਹਾ। ਉੱਥੋਂ ਉਹਨਾਂ ਟੀਚਰਾਂ ਦੀ ਵੀ ਪਰ ਉਹਨਾਂ ਨੂੰ ਟੈਨਸ਼ਨ ਹੁੰਦੀ ਸੀ ਵੀ ਯਾਰ ਇਹ ਧਿਆਨ ਨਹੀਂ ਦਿੰਦਾ ਪੜ੍ਹਾਈ 'ਚ, ਇਹਦਾ ਮਨ ਨਹੀਂ ਲੱਗਦਾ। ਜਦੋਂ ਦਾ ਇਹ ਕੈਪਸੂਲ ਯੂਜ ਕੀਤਾ, ਉਦੋਂ ਦਾ ਬੱਚੇ ਨੂੰ ਬੈਨੀਫਿਟ ਮਿਲਿਆ, ਬਹੁਤ ਵਧੀਆ ਰਿਜ਼ਲਟ ਅਤੇ ਐਤਕੀਂ ਚੰਗੇ ਨੰਬਰ ਲੈ ਕੇ ਉਹ ਪਾਸ ਹੋਇਆ। ਅਤੇ ਸਾਨੂੰ ਨਾ ਇਹ ਤੋਂ ਰੈਗੂਲਰ ਅਸੀਂ ਦਵਾਈ ਲੈਂਦੇ ਹਾਂ ਅਤੇ ਸਾਨੂੰ ਇਹਨਾਂ ਕੋਲੋਂ ਪਤਾ ਲੱਗਾ ਵੀ ਇਹ ਕੈਪਸੂਲ ਨਾਲ ਬੱਚੇ ਨੂੰ ਦਿੱਤਾ ਜਾਵੇਗਾ ਅਤੇ ਬੈਨੀਫਿਟ ਮਿਲੂਗਾ। ਅਤੇ ਸਾਨੂੰ ਉਹਦਾ ਰਿਜ਼ਲਟ ਬਹੁਤ ਵਧੀਆ ਅਤੇ ਬਹੁਤ ਸੋਹਣਾ ਮਿਲਿਆ ਕਿ ਜਿਹਦੇ ਵਿੱਚ ਸਾਡੇ ਬੱਚੇ ਦਾ ਵੀ ਪੜ੍ਹਾਈ 'ਚ ਮਨ ਲੱਗਣਾ ਸ਼ੁਰੂ ਹੋ ਗਿਆ ਅਤੇ ਨੰਬਰ ਵੀ ਐਤਕੀ ਅੱਛੇ ਲੈ ਕੇ ਆਇਆ, ਉਹ ਬਹੁਤ ਵਧੀਆ ਨੰਬਰ ਲੈ ਕੇ ਆਇਆ।
ਇੱਥੋਂ ਤੱਕ ਕਿ ਇਹ ਉਹ ਲੋਕਾਂ ਨੂੰ ਵੀ ਅਸੀਂ ਰਿਕਮੈਂਡ ਕਰਦੇ ਹਾਂ ਜਿਹੜੇ ਜੌਬ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਘੰਟੇ ਲੈਪਟਾਪ ਮੋਬਾਈਲਾਂ ਤੇ ਕੰਮ ਕਰਦੇ ਆ। ਲੈਪਟਾਪ ਮੋਬਾਈਲ ਤੇ ਰੈਗੂਲਰ ਕੰਮ ਕਰਨ ਨਾਲ ਉਹਨਾਂ ਦਾ ਦਿਮਾਗ ਥੱਕ ਜਾਂਦਾ, ਅੱਖਾਂ 'ਚ ਥਕਾਵਟ ਆ ਜਾਂਦੀ ਹੈ। ਲੇਕਿਨ ਜਦੋਂ ਇਹ ਕੈਪਸੂਲ ਉਹ ਲੈਂਦੇ ਆ, ਉਹਦੇ ਨਾਲ ਅਗਲੇ ਦਿਨ ਉਹ ਰਿਲੈਕਸ ਹੋ ਕੇ ਦੁਬਾਰਾ ਆਪਣੇ ਕੰਮ ਨੂੰ ਬਿਲਕੁਲ ਫਰੈਸ਼ ਮਾਈਂਡ ਨਾਲ ਕਰ ਸਕਦੇ ਆ।
ਤਾਂ
ਮੈਂ ਕੰਪਨੀ 'ਚ ਜੋਬ ਕਰਦਾ ਅਤੇ ਮੇਰੀ ਉੱਥੇ ਜੋਬ ਹੈਗੀ ਅੱਠ ਦਸ ਘੰਟੇ ਜੋਬ ਹੁੰਦੀ ਹੈ, ਲੈਪਟੋਪ ਵਗੈਰਾ ਮੋਬਾਇਲ 'ਤੇ ਵੀ ਹੁੰਦੀ ਹੈ। ਮੇਰੀਆਂ ਮਤਲਬ ਜਦੋਂ ਕੰਮ ਓਵਰ ਹੋ ਜਾਂਦਾ, ਮੇਰੀਆਂ ਅੱਖਾਂ ਅਤੇ ਦਿਮਾਗ ਦੁਖਣ ਲੱਗ ਜਾਂਦਾ। ਇਸ ਲਈ ਮੈਂ ਇਹ B B S intelligent capsule ਸ਼ੁਰੂ ਕੀਤਾ। ਮੈਨੂੰ ਇਹ ਹੋ ਗਏ ਡੇਢ ਮਹੀਨਾ ਹੋ ਗਿਆ ਖਾਂਦਿਆਂ ਨੂੰ, ਮੇਰਾ ਦਿਮਾਗ ਅਤੇ ਅੱਖਾਂ ਹੁਣ ਸੈੱਟ ਰਹਿੰਦੀਆਂ ਨੇ ਅਤੇ ਦਿਮਾਗ ਪੂਰਾ ਸ਼ਾਂਤ ਰਹਿੰਦਾ।
ਇਹ ਸਟ੍ਰੈਸ ਲੈਵਲ ਤੇ ਵੀ ਕੰਮ ਕਰਦਾ, ਜਿਸ ਤਰ੍ਹਾਂ ਸਟ੍ਰੈਸ ਜਿਹਾ ਰਹਿੰਦਾ ਨਾ ਕੰਪਿਊਟਰ ਚਲਾ ਚਲਾ ਕੇ, ਉਸ ਚੀਜ਼ ਤੇ।
ਸਵੇਰੇ ਪੂਰਾ ਜਦੋਂ ਸਵੇਰੇ ਉੱਠਦਾ, ਸਵੇਰੇ ਪੂਰਾ ਮਾਇੰਡ ਫਰੈਸ਼ ਹੁੰਦਾ ਅਤੇ ਨਾਲ ਅੱਖਾਂ ਵੀ ਵਧੀਆ ਖੁੱਲ੍ਹਦੀਆਂ।
ਇਹ Big Boss tonic, intelligent capsule, ਇਹ ਸਾਰੇ ਆਯੁਰਵੈਦਿਕ ਜੜੀ ਬੂਟੀਆਂ ਨਾਲ ਤਿਆਰ ਕੀਤੇ ਗਏ ਆ। ਪਿਛਲੇ ਚਾਲੀ ਸਾਲਾਂ ਤੋਂ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ। ਸਾਡਾ ਮੈਡੀਕਲ ਜਿਹੜਾ ਬਿਜ਼ਨਸ ਆ, ਉਹ ਚਾਲੀ ਸਾਲਾਂ ਤੋਂ ਚੱਲ ਰਿਹਾ। ਅਸੀਂ ਚਾਲੀ ਸਾਲਾਂ ਤੋਂ ਇਹਨਾਂ ਜੜੀ ਬੂਟੀਆਂ ਦੀ ਖੋਜ ਕਰਕੇ, ਸਾਡੀ ਟੀਮ ਹੈ ਜਿਹੜੀ ਇਸ ਕੈਪਸੂਲ ਨੂੰ ਪਹਿਲਾਂ ਤਿਆਰ ਕਰਦੀ ਹੈ, ਟੌਨਿਕ ਨੂੰ ਤਿਆਰ ਕਰਦੀ, ਪੰਜ ਪੰਜ ਸੱਤ ਸੱਤ ਸਾਲ ਅਸੀਂ ਇਹਦੇ ਤੇ ਰਿਸਰਚ ਕਰਦੇ ਹਾਂ। ਫਿਰ ਜਦੋਂ ਦੇਖਦੇ ਹਾਂ ਕਿ ਇਹ ਜਿਹੜੇ ਚੰਗੀਆਂ ਜੜੀਆਂ ਬੂਟੀਆਂ ਜਿਨ੍ਹਾਂ ਨੇ ਰਿਜ਼ਲਟ ਦੇਣਾ, ਉਹਨਾਂ ਨਾਲ ਇਹ ਟੌਨਿਕ ਤੇ ਕੈਪਸੂਲ ਤਿਆਰ ਕਰਦੇ ਹਾਂ ਅਸੀਂ।
ਜਿਹੜੇ ਮੰਨ ਲਓ ਆ ਬਿਗ ਬੌਸ ਟੌਨਿਕ ਲੈਣਾ ਚਾਹੁੰਦੇ ਆ ਤਾਂ ਇਹ ਮਿਲਦਾ ਕਿਸ ਤਰ੍ਹਾਂ?
ਬਿਗ ਬੌਸ ਟੌਨਿਕ ਜਿਹੜਾ ਇਹ ਬਾਂਸਲ ਏਜੰਸੀ ਮੋਗੇ ਵਾਲਿਆਂ ਦਾ ਟੌਨਿਕ ਹੈ, ਬੀਬੀ ਫਾਰਮਾ ਕੰਪਨੀ ਦਾ ਹੁੰਦਾ ਇਹ। ਇਹ ਸਾਡੇ ਕੋਲੋਂ ਤਾਂ ਹਰ ਵੇਲੇ ਉਪਲਬਧ ਹੈ। ਜੇ ਕੋਈ ਪਰਸਨਲੀ ਆ ਕੇ ਲੈਣਾ ਚਾਹਵੇ ਤਾਂ ਵੀ ਲੈ ਸਕਦਾ, ਜੇ ਕੋਈ ਕੋਰੀਅਰ ਤੇ ਮੰਗਾਉਣਾ ਚਾਹਵੇ ਤਾਂ ਵੀ ਮੰਗਾ ਸਕਦਾ। ਲੇਕਿਨ ਇਹ ਦੂਸਰੇ ਸ਼ਹਿਰਾਂ 'ਚ ਵੀ ਇਹ ਜਿਹੜਾ ਟੌਨਿਕ ਹੈ ਬਹੁਤ ਦੁਕਾਨਾਂ ਤੇ ਅਵੇਲੇਬਲ ਹੈਗਾ। ਸਾਡੇ ਨੰਬਰ ਦਿੱਤੇ ਗਏ ਆ ਸਕਰੀਨ ਤੇ, ਉਹਨਾਂ ਤੇ ਫੋਨ ਕਰਕੇ ਸਾਨੂੰ ਤੁਸੀਂ ਪੁੱਛ ਵੀ ਸਕਦੇ ਆ ਤੁਸੀਂ ਕਿੱਥੋਂ ਬੋਲ ਰਹੇ ਆ। ਉਸ ਸ਼ਹਿਰ 'ਚ ਜੇ ਮਿਲ ਸਕਦਾ ਹੋਊਗਾ ਤੁਹਾਨੂੰ ਜ਼ਰੂਰ ਉਹਦੇ ਬਾਰੇ ਦੱਸਾਂਗੇ।
ਤਾਂ ਭਾਜੀ, ਤੁਸੀਂ ਇਸ ਟੌਨਿਕ ਦੀ ਵਰਤੋਂ ਕੀਤੀ ਹੈ ਜੀ?
ਹਾਂਜੀ ਸਰ, ਮੈਂ ਆਪਣੇ ਬ੍ਰਦਰ ਨੂੰ ਭੇਜਿਆ ਕੋਟੀ ਸੇਖਾਂ, ਉਹਦਾ ਦੋ ਤਿੰਨ ਇੰਚ ਕੱਦ ਵਧਿਆ ਵਾ।
ਤਾਂ ਦੋ ਤਿੰਨ ਮਹੀਨੇ ਦੇ ਵਿੱਚ ਮਤਲਬ ਦੋ ਤਿੰਨ ਇੰਚ ਕੱਦ ਵੱਧ ਗਿਆ।
ਹਾਂਜੀ।
ਅੱਜ ਫੇਰ ਲੈਣ ਆਏ ਹੋ ਟੌਨਿਕ?
ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Punjab Aab Tak ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਜੇਕਰ ਅੱਜ ਕੱਲ੍ਹ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਦੇ ਵਿੱਚ ਜੇਕਰ ਬੱਚਿਆਂ ਦੀ ਗੱਲ ਕੀਤੀ ਜਾਵੇ ਤਾਂ ਬੱਚਿਆਂ ਦੀ ਹਾਈਟ ਜਿਹੜੀ ਆ ਉਹ ਕਿਸੇ ਦੀ ਚਾਰ ਫੁੱਟ, ਕਿਸੇ ਦੀ ਸਾਢੇ ਚਾਰ ਫੁੱਟ, ਕਿਸੇ ਦੀ ਪੰਜ ਫੁੱਟ, ਇਸ ਤੋਂ ਤਾਂ ਕੱਦ ਨਹੀਂ ਹੋ ਰਿਹਾ। ਤਾਂ ਇਸ ਤੋਂ ਇਲਾਵਾ ਜੇਕਰ ਮਾਨਸਿਕ ਤੌਰ ਤੇ ਵਿਕਾਸ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਬੱਚੇ ਅਜਿਹੇ ਆ ਕਿ ਕਿਤਾਬਾਂ ਪੜ੍ਹਨ ਦੀ ਕੋਸ਼ਿਸ਼ ਕਰਦੇ ਆ, ਕੁਝ ਚੀਜ਼ਾਂ ਯਾਦ ਕਰਦੇ ਆ, ਪਰ ਉਹਨਾਂ ਨੂੰ ਯਾਦ ਨਹੀਂ ਰਹਿੰਦਾ। ਤਾਂ ਇਸ ਦੇ ਉੱਤੇ ਗੱਲਬਾਤ ਕਰਾਂਗੇ। ਅੱਜ ਆਪਾਂ ਮੋਗਾ ਸ਼ਹਿਰ ਦੇ ਵਿੱਚ ਬੰਸਲ ਏਜੰਸੀਜ਼ ਤੇ ਪਹੁੰਚੇ ਆ, ਤਾਂ ਸਾਡੇ ਨਾਲ ਵਿਨੇ ਬੰਸਲ ਜੀ ਮੌਜੂਦ ਆ, ਗੱਲਬਾਤ ਕਰਾਂਗੇ। ਵਿਨੇ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ।
ਵਿਨੇ ਜੀ, ਇੱਕ ਵੀਡੀਓ ਬਹੁਤ ਤੁਹਾਡੀ ਵਾਇਰਲ ਹੋ ਰਹੀ ਆ ਜਿਸ ਦੇ ਵਿੱਚ ਕਿ ਲੋਕ ਦੱਸ ਰਹੇ ਆ, ਕੋਈ ਕਹਿ ਰਿਹਾ ਵਾ ਕਿ ਮੇਰੇ ਬੱਚੇ ਦਾ ਦੋ ਇੰਚ ਕੱਦ ਵੱਧ ਗਿਆ, ਕੋਈ ਕਹਿ ਰਿਹਾ ਤਿੰਨ ਇੰਚ ਕੱਦ ਵੱਧ ਗਿਆ। ਇਹ ਕਿਸ ਤਰ੍ਹਾਂ ਪੋਸੀਬਲ ਆ? ਕੀ ਟੌਨਿਕ ਆ, ਇਹ ਦੱਸੋ ਜਰਾ।
ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਬਿਗ ਬੌਸ ਟੌਨਿਕ ਬਾਰੇ। ਇਹਦੇ ਵਿੱਚ ਬੇਸ਼ਕੀਮਤੀ ਜੜੀ ਬੂਟੀਆਂ ਉਹ ਪਾਈਆਂ ਗਈਆਂ ਜਿਨ੍ਹਾਂ ਦਾ ਪੰਜ ਪੰਜ ਸੱਤ ਸੱਤ ਸਾਲ ਪਹਿਲਾਂ ਅਸੀਂ ਉਹਨਾਂ ਬਾਰੇ ਖੋਜ ਕੀਤੀ, ਉਹਨਾਂ ਦੇ ਰਿਜ਼ਲਟ ਨੂੰ ਦੇਖਿਆ, ਇਹ ਦੇਖਿਆ ਕਿਸੇ ਨੂੰ ਕੋਈ ਨੁਕਸਾਨ ਤਾਂ ਨਹੀਂ ਕਰਦੀਆਂ। ਫਿਰ ਉਹਨਾਂ ਦਾ ਅਸੀਂ ਇਹ ਟੌਨਿਕ ਤਿਆਰ ਕੀਤਾ। ਪਹਿਲਾਂ ਪੰਜ ਸੱਤ ਸਾਲ ਤੋਂ ਅਸੀਂ ਇਹ ਟੌਨਿਕ ਆਪਣੀ ਸ਼ਾਪ 'ਤੇ ਵੇਚ ਰਹੇ ਹਾਂ। ਇਹ ਇੱਥੇ ਸਾਨੂੰ ਇਹਦੇ ਬਹੁਤ ਵਧੀਆ ਰਿਜ਼ਲਟ ਮਿਲੇ। ਫਿਰ ਅਸੀਂ ਇਹਨੂੰ ਔਨਲਾਈਨ ਇਹਦੀ ਜਿਹੜੀ ਐਡ ਕਰਵਾਈ ਹੈ ਤਾਂ ਕਿ ਉਹ ਲੋਕ ਜਿਹੜੇ ਸਾਡੇ ਤੋਂ ਦੂਰ ਆ ਜਾਂ ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ ਜਾਂ ਜਿਨ੍ਹਾਂ ਤੱਕ ਸਾਡੀ ਪਹੁੰਚ ਨਹੀਂ ਹੈ ਜਾਂ ਉਹ ਸਾਡੇ ਤੱਕ ਨਹੀਂ ਆ ਸਕਦੇ, ਉਹ ਲੋਕ ਇਹਨੂੰ ਦੇਖ ਕੇ ਸਾਡੇ ਕੋਲੋਂ ਇਹ ਮੰਗਾ ਕੇ ਇਹਦਾ ਫਾਇਦਾ ਲੈ ਸਕਣ। ਔਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਸਾਡੀ ਉਸ ਵੀਡੀਓ ਦੇ ਨਾਲ ਕਿੰਨੇ ਲੋਕਾਂ ਨੇ ਇਹਨੂੰ ਪੜ੍ਹ ਕੇ, ਇਹਨੂੰ ਦੇਖ ਕੇ ਇਹਦਾ ਫਾਇਦਾ ਲਿਆ ਔਰ ਆਪਣੇ ਬੱਚਿਆਂ ਨੂੰ ਦੇ ਕੇ ਉਹਨਾਂ ਦਾ ਕੱਦ ਵਧਾਇਆ।
ਤਾਂ ਸਰ, ਇਹਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਉਮਰ ਦੇ ਲੋਕ ਜਾਂ ਬੱਚੇ ਇਸ ਦੀ ਵਰਤੋਂ ਕਰ ਸਕਦੇ ਆ ਜੀ?
ਚਾਰ ਸਾਲ ਤੋਂ ਵੀਹ ਸਾਲ ਤੱਕ ਦੇ ਜਿੰਨੇ ਵੀ ਬੱਚੇ ਹੈ, ਜਿਨ੍ਹਾਂ ਦਾ ਕਿਸੇ ਵੀ ਕਾਰਨ ਕੱਦ ਰੁਕ ਜਾਂਦਾ, ਉਹਨਾਂ ਦੇ ਗਰੋਥ ਸੈੱਲ ਜਿਹੜੇ ਹੈ, ਉਹਨਾਂ ਦੀ ਜਿਹੜੀ ਗਰੋਥ ਹੈ ਉਹ ਰੁਕ ਜਾਂਦੀ ਹੈ, ਉਹਨੂੰ ਇਹ ਚਾਲੂ ਕਰ ਦਿੰਦਾ ਦੁਬਾਰਾ। ਉਹਦੇ ਨਾਲ ਉਹਨਾਂ ਦਾ ਕੱਦ ਵਧਣਾ ਸ਼ੁਰੂ ਹੋ ਜਾਂਦਾ, ਉਹਨਾਂ ਦਾ ਖਾਇਆ ਪੀਆ ਠੀਕ ਲੱਗਣ ਲੱਗ ਜਾਂਦਾ, ਉਹਨਾਂ ਦੀ ਸਿਹਤ ਬਣਨ ਲੱਗ ਜਾਂਦੀ ਹੈ, ਬਸ ਉਹ ਹਰ ਤਰ੍ਹਾਂ ਦੇ ਨਾਲ ਵਧਣ ਫੁੱਲਣ ਲੱਗ ਜਾਂਦੇ। ਇਸੇ ਕਰਕੇ ਇਹਨੂੰ Big Boss height and growth tonic ਕਹਿੰਦੇ ਹਾਂ ਅਸੀਂ।
ਤਾਂ ਸਰ, ਇੱਕ ਚੀਜ਼ ਹੋਰ ਦੱਸਣਾ ਕਿ ਪਹਿਲਾਂ ਵੇਖਣ 'ਚ ਮਿਲਦਾ ਸੀ ਕਿ ਜਿਹੜੀ ਕੱਦ ਕਾਠ ਆ, ਬੜੇ ਬੜੇ ਲੰਬੇ ਹੁੰਦੇ, ਛੇ ਛੇ ਫੁੱਟ ਕੱਦ ਹੁੰਦੇ ਸੀ ਮੁੰਡਿਆਂ ਦੇ, ਤੇ ਹੁਣ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਪੰਜ ਤੱਕਰ ਮਸਾਂ ਹੀ ਕੋਈ ਪਹੁੰਚਦਾ ਤੇ ਕੁੜੀਆਂ ਤੇ ਚਾਰ ਸਾਢੇ ਚਾਰ ਤੇ ਰਹਿੰਦੀਆਂ ਜਾ ਰਹੀਆਂ। ਬਾਅਦ ਵਿੱਚ ਰਿਸ਼ਤਿਆਂ ਦੇ ਵਿੱਚ ਵੀ ਦਿੱਕਤ ਆਉਂਦੀ ਆ। ਤਾਂ ਇਹਦੇ ਬਾਰੇ ਜ਼ਰੂਰ ਦੱਸੋ ਵੀ ਇਹਦਾ ਕੀ ਕਾਰਨ ਆ।
ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ। ਪੰਜਾਬ ਦੇ ਵਿੱਚ ਜਿਹੜਾ ਕੁੜੀਆਂ ਮੁੰਡਿਆਂ ਦਾ ਕੱਦ ਜਿਹੜਾ ਅੱਗੇ ਨਾਲੋਂ ਬਹੁਤ ਘੱਟ ਗਿਆ ਜੀ। ਅੱਗੇ ਛੇ ਛੇ ਫੁੱਟ ਦੇ ਕੱਦ ਵਾਲੇ ਕੁੜੀਆਂ ਕੁੜੀਆਂ ਦਾ ਵੀ ਕੱਦ ਪੰਜ ਸਾਢੇ ਪੰਜ ਫੁੱਟ ਹੁੰਦਾ ਸੀ, ਸਾਢੇ ਪੰਜ ਹੁੰਦਾ ਸੀ, ਬੰਦਿਆਂ ਦਾ ਛੇ ਫੁੱਟ ਹੁੰਦਾ ਸੀ। ਹੁਣ ਕੱਦ ਬਹੁਤ ਛੋਟਾ ਰਹਿ ਗਿਆ। ਉਹ ਖਾਣ ਪੀਣ ਦੀ ਮੇਨ ਉਹਦੇ 'ਚ ਪ੍ਰੋਬਲਮ ਹੈਗੀ ਹੈ। ਅੱਜ ਕੱਲ੍ਹ ਬੱਚੇ ਜੰਕ ਫੂਡ ਖਾਂਦੇ ਆ, ਪੀਜ਼ਾ ਹੈ, ਬਰਗਰ ਹੈ, ਇਹਨਾਂ ਚੀਜ਼ਾਂ ਨਾਲ ਖਾਂਦੇ ਆ। ਉਹਨਾਂ ਨਾਲ ਉਹਨਾਂ ਦਾ ਕੱਦ ਉੱਪਰ ਨੂੰ ਨਹੀਂ ਵੱਧਦਾ, ਪੇਟ ਫੁੱਲ ਜਾਂਦਾ ਔਰ ਉਹਨਾਂ ਦਾ ਸਰੀਰ ਐਕਟਿਵ ਨਹੀਂ ਰਹਿੰਦਾ, ਕੰਮ ਕਰਨ ਲਈ ਉਹਨਾਂ 'ਚ ਫੁਰਤੀ ਨਹੀਂ ਹੁੰਦੀ। ਲੇਕਿਨ ਜਦੋਂ ਇਹ ਬਿੱਗ ਬੌਸ ਟੌਨਿਕ ਬੱਚੇ ਲੈਂਦੇ ਆ, ਉਹਦੇ ਨਾਲ ਉਹਨਾਂ ਦੀ ਗਰੋਥ ਸਹੀ ਸ਼ੁਰੂ ਹੋ ਜਾਂਦੀ ਹੈ, ਜਿਹੜਾ ਉਹਨਾਂ ਦਾ ਕੱਦ ਆ ਉਹ ਵਧਣਾ ਸ਼ੁਰੂ ਹੋ ਜਾਂਦਾ, ਬਾਡੀ ਉਹਨਾਂ ਦੀ ਫਿੱਟ ਹੋ ਜਾਂਦੀ ਹੈ, ਖਾਇਆ ਪੀਆ ਉਹਨਾਂ ਨੂੰ ਸਹੀ ਲੱਗਣ ਲੱਗ ਜਾਂਦਾ, ਉਹਨਾਂ ਦੀ ਖੁਰਾਕ ਸੈੱਟ ਹੋ ਜਾਂਦੀ ਹੈ।
ਤਾਂ ਸਰ, ਜਿਸ ਤਰ੍ਹਾਂ ਮੰਨ ਲਓ ਕਿ ਕੋਈ ਇਹ ਲੈ ਲੈਂਦਾ ਬਿਗ ਬੋਸ ਟੌਨਿਕ, ਤਾਂ ਮੰਨ ਲਓ ਜੇ ਬੱਚੇ ਦਾ ਕੱਦ ਸਾਢੇ ਤਿੰਨ ਫੁੱਟ ਆ, ਚਾਰ ਫੁੱਟ ਆ, ਤਾਂ ਉਹ ਮਾਰਕਿੰਗ ਕਰ ਲੈਣ ਦੀਵਾਰ ਦੇ ਉੱਤੇ, ਤਾਂ ਉਹਨਾਂ ਨੂੰ ਰਿਜ਼ਲਟ ਕਿੰਨੇ ਸਮੇਂ ਦੇ ਵਿੱਚ ਦਿਖਣੇ ਸ਼ੁਰੂ ਹੋ ਜਾਣਗੇ?
ਸਾਡੇ ਕੋਲੇ ਜਦੋਂ ਅਸੀਂ ਇਹ ਟੌਨਿਕ ਸ਼ੁਰੂ ਕੀਤਾ ਸੀਗਾ, ਉਦੋਂ ਸਾਡੇ ਕੋਲੇ ਅੰਦਰ ਇੱਕ ਹਾਲ ਕਮਰਾ ਹੈ। ਜਿਹੜੇ ਲੋਕ ਆਉਂਦੇ ਸੀ, ਅਸੀਂ ਆਪ ਉਹਨਾਂ ਦਾ ਕੱਦ, ਬੱਚੇ ਦਾ ਕੱਦ ਮਿਣ ਕੇ ਉੱਥੇ ਨਿਸ਼ਾਨੀ ਲਾ ਦਿੰਦੇ ਸੀ। ਸਾਹਮਣੇ ਕੱਦ ਲਿਖ ਕੇ, ਡੇਟ ਪਾ ਕੇ ਉਹਨਾਂ ਨੂੰ ਦਿਖਾ ਦਿੰਦੇ ਸੀ ਵੀ ਆਹ ਦੇਖੋ, ਤੁਹਾਡੇ ਬੱਚੇ ਦਾ ਕੱਦ ਇੰਨਾ।
ਉਦੋਂ ਬਾਅਦ ਉਹਨੂੰ ਤਿੰਨ ਮਹੀਨੇ ਜਾਂ ਚਾਰ ਮਹੀਨੇ ਦੀ ਦਵਾਈ ਲੈਣ ਤੋਂ ਬਾਅਦ ਜਦੋਂ ਦੁਬਾਰਾ ਆਉਂਦਾ ਸੀ, ਉਸੇ ਜਗ੍ਹਾ ਤੇ ਖੜ੍ਹ ਕੇ ਉਹਦਾ ਦੁਬਾਰਾ ਕੱਦ ਮਿਣ ਕੇ ਉਹਨੂੰ ਦਿਖਾ ਦਿੰਦੇ ਸੀ ਕਿੰਨਾ ਕੱਦ ਉਹਦਾ ਵੱਧ ਗਿਆ। ਉਹ ਸਾਡੇ ਕੋਲ ਹੁਣ ਵੀ ਨਿਸ਼ਾਨ ਲੱਗੇ ਵੇ ਆ ਅੰਦਰ, ਮੇਰੇ ਕੋਲ ਹੁਣ ਵੀ ਹੈ। ਅਸੀਂ ਹਾਈਟ ਮੀਟਰ ਵੀ ਲਾਇਆ ਹੋਇਆ। ਕਿਸੇ ਦੇ ਘਰੇ ਹਾਈਟ ਮਿਣਨ ਲਈ ਨਹੀਂ ਕੁਛ ਜੁਗਾੜ ਹੈ, ਅਸੀਂ ਉਹਨੂੰ ਪਰਚੀ ਬਣਾ ਕੇ ਦੇ ਦਿੰਦੇ ਹਾਂ ਵੀ ਆਹ ਦੇਖੋ, ਆਹ ਮਿਣਤਾ ਤੇਰਾ ਹਾਈਟ, ਇੰਨੀ ਤੇਰਾ ਇੰਨੀ ਹਾਈਟ ਹੈ, ਇੰਨੀ ਡੇਟ ਨੂੰ ਹੈ, ਇੰਨੀ ਤਰੀਕ ਨੂੰ ਤੂੰ ਆਪਦੀ ਦਵਾਈ ਸ਼ੁਰੂ ਕੀਤੀ ਹੈ, ਤਿੰਨਾਂ ਮਹੀਨਿਆਂ ਚਾਰਾਂ ਮਹੀਨਿਆਂ ਬਾਅਦ ਆ ਕੇ ਜਦੋਂ ਮਰਜ਼ੀ ਚੈੱਕ ਕਰ ਲਈ, ਤੇਰੀ ਹਾਈਟ ਵਧੀ ਹੋਊਗੀ।
ਤਾਂ ਸਰ, ਜਿਹੜੇ ਮੰਨ ਲਓ ਆ ਬਿਗ ਬੌਸ ਟੌਨਿਕ ਲੈਣਾ ਚਾਹੁੰਦੇ ਆ ਤਾਂ ਇਹ ਮਿਲਦਾ ਕਿਸ ਤਰ੍ਹਾਂ?
ਬਿੱਗ ਬੌਸ ਟੌਨਿਕ ਜਿਹੜਾ ਹੈ, ਇਹ ਬਾਂਸਲ ਏਜੰਸੀ ਮੋਗੇ ਵਾਲਿਆਂ ਦਾ ਟੌਨਿਕ ਹੈ, ਬੀਬੀ ਫਾਰਮਾ ਕੰਪਨੀ ਦਾ ਹੁੰਦਾ ਇਹ। ਇਹ ਸਾਡੇ ਕੋਲੋਂ ਤਾਂ ਹਰ ਵੇਲੇ ਉਪਲਬਧ ਹੈ। ਜੇ ਕੋਈ ਪਰਸਨਲੀ ਆ ਕੇ ਲੈਣਾ ਚਾਹਵੇ ਤਾਂ ਵੀ ਲੈ ਸਕਦਾ, ਜੇ ਕੋਈ ਕੋਰੀਅਰ ਤੇ ਮੰਗਾਉਣਾ ਚਾਹਵੇ ਤਾਂ ਵੀ ਮੰਗਾ ਸਕਦਾ। ਲੇਕਿਨ ਇਹ ਦੂਸਰੇ ਸ਼ਹਿਰਾਂ 'ਚ ਵੀ ਇਹ ਜਿਹੜਾ ਟੌਨਿਕ ਹੈ ਬਹੁਤ ਦੁਕਾਨਾਂ ਤੇ ਅਵੇਲੇਬਲ ਹੈਗਾ। ਸਾਡੇ ਨੰਬਰ ਦਿੱਤੇ ਗਏ ਆ ਸਕਰੀਨ ਤੇ, ਉਹਨਾਂ ਤੇ ਫੋਨ ਕਰਕੇ ਸਾਨੂੰ ਤੁਸੀਂ ਪੁੱਛ ਵੀ ਸਕਦੇ ਆ ਤੁਸੀਂ ਕਿੱਥੋਂ ਬੋਲ ਰਹੇ ਆ। ਉਸ ਸ਼ਹਿਰ 'ਚ ਜੇ ਮਿਲ ਸਕਦਾ ਹੋਊਗਾ ਤੁਹਾਨੂੰ ਜ਼ਰੂਰ ਉਹਦੇ ਬਾਰੇ ਦੱਸਾਂਗੇ। ਪਰ ਇਸ ਗੱਲ ਦਾ ਧਿਆਨ ਰੱਖਿਓ ਕਿ ਸਾਡੇ ਇਸ ਟੌਨਿਕ ਦੇ ਨਾਲ ਨਾਮ ਦੀ ਸ਼ਕਲ ਦੇ ਮਿਲਦੇ ਜੁਲਦੇ ਬਹੁਤ ਲੋਕਾਂ ਨੇ ਹੋਰ ਟੌਨਿਕ ਕੱਢੇ ਆ ਔਰ ਉਹ ਆਨਲਾਈਨ ਉਹਦੀ ਵਿਕਰੀ ਵੀ ਕਰ ਰਹੇ ਆ, ਮਹਿੰਗਾ ਵੀ ਵੇਚ ਰਹੇ ਆ, ਉਹਦਾ ਰਿਜ਼ਲਟ ਵੀ ਓਨਾ ਨਹੀਂ ਮਿਲ ਰਿਹਾ। ਬਾਅਦ 'ਚ ਅਗਲਾ ਸਾਨੂੰ ਉਲਾਂਭਾ ਦਿੰਦਾ ਵੀ ਆਹ ਤੁਹਾਡਾ ਟੌਨਿਕ ਲਿਆ ਸੀ ਔਰ ਪਤਾ ਇਹ ਲੱਗਦਾ ਕਿ ਉਹ ਸਾਡਾ ਟੌਨਿਕ ਹੀ ਹੈ ਨਹੀਂਗਾ। ਤੋ ਧਿਆਨ ਰੱਖ ਕੇ ਲੈਣਾ ਬੀਬੀਜ਼ ਵਾਲਿਆਂ ਦਾ ਬਿੱਗ ਬੌਸ ਟੌਨਿਕ ਢਾਈ ਸੌ ਰੁਪਈਏ ਦਾ ਇੱਕ ਪੀਸ ਹੈ। ਇਹ ਦੇਖ ਕੇ, ਸਾਡਾ ਨੰਬਰ ਦੇਖ ਕੇ, ਹਰੇਕ ਟੌਨਿਕ ਦੇ ਉੱਤੇ ਸਾਡਾ ਨੰਬਰ ਲਿਖਿਆ, ਹੈਲਪਲਾਈਨ ਨੰਬਰ ਲਿਖਿਆ ਅਠਾਨਵੇਂ ਇੱਕ ਸੌ ਇਕਤਾਲੀ ਛੱਬੀ ਨੌ ਚੌਵੀ।
ਸੋ ਬਿਲਕੁਲ ਇਹ ਤੁਸੀਂ ਵੇਖ ਸਕਦੇ ਜੇ ਕਿ ਨੰਬਰ ਵੀ ਦਿੱਤਾ ਹੋਇਆ ਵਾ, ਤਾਂ ਤੁਹਾਡੇ ਤੱਕ ਜੈਨੂਅਨ ਚੀਜ਼ ਪਹੁੰਚੇ ਇਹ ਵੀ ਬੜੀ ਜ਼ਰੂਰੀ ਆ। ਸੋ ਇਸ ਤੋਂ ਇਲਾਵਾ ਸਰ, ਇੱਕ ਸਵਾਲ ਮੈਂ ਹੋਰ ਕਰਨਾ ਚਾਹਾਂਗਾ ਕਿ ਜੋ ਅੱਜ ਦੇ ਸਮੇਂ ਦੇ ਵਿੱਚ ਚਿੰਤਾ ਦਾ ਵਿਸ਼ੇ ਆ, ਉਹ ਆ ਮਾਨਸਿਕ ਗਰੋਥ। ਕਿ ਕੁਝ ਬੱਚੇ ਇਹੋ ਜਿਹੇ ਹੁੰਦੇ ਆ ਕਿ ਉਹ ਇੱਕ ਚੀਜ਼ ਨੂੰ, ਕੋਈ ਇੱਕ ਐਸੇ ਨੂੰ ਇੱਕ ਵਾਰ ਪੜ੍ਹ ਲੈਣ ਤਾਂ ਉਹ ਮਤਲਬ ਉਹਨਾਂ ਨੂੰ ਕਾਫੀ ਛੇ ਛੇ ਮਹੀਨੇ ਤੱਕ ਭੁੱਲਦਾ ਨਹੀਂ। ਤਾਂ ਕੁਝ ਬੱਚੇ ਇਹੋ ਜਿਹੇ ਹੁੰਦੇ ਆ ਕਿ ਇੱਕ ਚੀਜ਼ ਨੂੰ ਦਸ ਦਸ ਵਾਰ ਵੀ ਪੜ੍ਹ ਲੈਣ ਤਾਂ ਵੀ ਉਹਨਾਂ ਨੂੰ ਯਾਦ ਨਹੀਂ ਰਹਿੰਦਾ। ਤਾਂ ਉਹਦੇ ਵਾਸਤੇ ਕੀ ਚੀਜ਼ ਆ?
ਉਹਦੇ ਲਈ ਆਪਣਾ ਇੱਕ ਕੈਪਸੂਲ ਆਇਆ, ਇੰਟੈਲੀਜੈਂਟ ਕੈਪਸੂਲ। ਇਹ ਅੱਠ ਸਾਲ ਤੋਂ ਪੱਚੀ ਸਾਲ ਤੱਕ ਦੇ ਬੱਚਿਆਂ ਲਈ ਜਿਹੜਾ ਇਹ ਕੈਪਸੂਲ ਚੱਲਦਾ। ਅਲੱਗ-ਅਲੱਗ ਤਰ੍ਹਾਂ ਦੇ ਬੱਚਿਆਂ ਦਾ ਦਿਮਾਗ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ। ਕਈ ਬੱਚਿਆਂ ਦਾ ਦਿਮਾਗ ਕਮਜ਼ੋਰ ਹੁੰਦਾ, ਕਈ ਬੱਚਿਆਂ ਦਾ ਦਿਮਾਗ ਜਿਹੜਾ ਉਹ ਤੇਜ਼ ਹੁੰਦਾ। ਜਿਨ੍ਹਾਂ ਬੱਚਿਆਂ ਦਾ ਦਿਮਾਗ ਕਮਜ਼ੋਰ ਹੈ, ਜਿਹੜੇ ਬੱਚੇ ਪੜ੍ਹਾਈ ਦੀ ਆਪਦੇ ਦਿਮਾਗ ਤੇ ਬੋਝ ਰੱਖਦੇ ਆ, ਜਿਨ੍ਹਾਂ ਨੂੰ ਪੜ੍ਹਿਆ ਲਿਖਿਆ ਯਾਦ ਨਹੀਂ ਰਹਿੰਦਾ, ਉਹਨਾਂ ਬੱਚਿਆਂ ਲਈ ਇਹ ਇੰਟੈਲੀਜੈਂਟ ਕੈਪਸੂਲ ਆਇਆ। ਇਹ ਉਹਨਾਂ ਬੇਸ਼ਕੀਮਤੀ ਜੜੀ ਬੂਟੀਆਂ ਤੋਂ ਤਿਆਰ ਕੀਤਾ ਗਿਆ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਉਹਨਾਂ ਤੇ ਪਹਿਲਾਂ ਖੋਜ ਕੀਤੀ ਗਈ, ਉਹਨਾਂ ਦੇ ਸਾਰੇ ਫਾਇਦੇ ਦੇਖੇ ਗਏ, ਇਹ ਦੇਖਿਆ ਗਿਆ ਕਿ ਉਹਨਾਂ ਦਾ ਕੋਈ ਨੁਕਸਾਨ ਤਾਂ ਨਹੀਂ ਹੈ। ਉਸ ਤੋਂ ਬਾਅਦ ਇਹ ਕੈਪਸੂਲ ਅਸੀਂ ਤਿਆਰ ਕੀਤਾ ਔਰ ਜਦੋਂ ਇਸ ਬੱਚੇ ਨੂੰ ਇਹ ਕੈਪਸੂਲ ਲੈਂਦਾ, ਸਾਡਾ ਕੈਪਸੂਲ ਲੈਂਦਾ, ਉਹਦੇ ਨਾਲ ਉਹਦਾ ਪੜ੍ਹਾਈ 'ਚ ਮਨ ਲੱਗਣਾ ਸ਼ੁਰੂ ਹੋ ਜਾਂਦਾ, ਉਹਨੂੰ ਪੜ੍ਹੀ ਲਿਖੀ ਚੀਜ਼ ਯਾਦ ਰਹਿਣੀ ਸ਼ੁਰੂ ਹੋ ਜਾਂਦੀ ਹੈ ਔਰ ਦਿਮਾਗੀ ਤੇ ਅੱਖਾਂ ਤੇ ਜਿਹੜੀ ਥਕਾਵਟ ਉਹਦੀ ਆਂਦੀ ਹੈ, ਉਹ ਇਸ ਕੈਪਸੂਲ ਨਾਲ ਆਂਦੀ ਨਹੀਂ ਹੈ।
ਤਾਂ ਸਰ, ਜਿਸ ਤਰ੍ਹਾਂ ਕਿ ਬਹੁਤ ਸਾਰੇ ਬੱਚੇ ਅੱਜ ਦੇ ਸਮੇਂ ਦੇ ਵਿੱਚ ਜਿਹੜੇ ਮੈਚੁਰ ਵੀ ਆ, ਤਾਂ ਉਹ ਵੀ ਵੱਖ-ਵੱਖ ਟੈਸਟਾਂ ਦੀ ਤਿਆਰੀ ਕਰ ਰਹੇ ਆ, ਕੋਈ ਕੋਈ ਐਗਜ਼ਾਮ ਦੇ ਰਿਹਾ, ਕੋਈ ਕੋਈ ਦੇ ਰਿਹਾ, ਤਾਂ ਇੱਕ ਸਟ੍ਰੈਸ ਲੈਵਲ ਬਹੁਤ ਆ, ਜਾਂ ਕੁਝ ਲੋਕ ਆਈਟੀਜ਼ ਦੇ ਵਿੱਚ ਕੰਮ ਕਰ ਰਹੇ ਆ, ਤਾਂ ਕੰਪਿਊਟਰ ਤੇ ਬੈਠਣਾ ਸਾਰਾ ਸਾਰਾ ਦਿਨ, ਤਾਂ ਉਹ ਉਹਨਾਂ ਤੇ ਕਿਸ ਤਰ੍ਹਾਂ ਇਹ ਕੰਮ ਕਰੇਗਾ? ਉਹ ਵੀ ਲੈ ਸਕਦੇ ਆ ਇਸ ਨੂੰ?
ਮੇਰੇ ਉਹ ਬੱਚੇ ਜਿਨ੍ਹਾਂ ਦੇ ਉਹ ਮਾਪੇ ਜਿਨ੍ਹਾਂ ਦੇ ਬੱਚੇ ਅੱਜ ਕੱਲ੍ਹ ਕੰਪੀਟੀਟਿਵ ਐਗਜ਼ਾਮ ਦੇ ਰਹੇ ਆ, ਭਾਵੇਂ ਉਹ ਆਈ I T ਹੈ, ਭਾਵੇਂ ਉਹ ਨੀਟ ਹੈ, ਚਾਹੇ ਉਹ ਯੂ ਪੀ ਐਸ ਸੀ ਹੈ, ਚਾਹੇ ਉਹ ਕੈਟ ਹੈ, ਚਾਹੇ ਉਹ ਕਲੈਟ ਹੈ, ਜਿਹੜੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜਿਹੜੇ ਬੱਚੇ ਅਪੀਅਰ ਹੋ ਰਹੇ ਹੈ, ਉਹਨਾਂ ਦੇ ਮਾਪਿਓ ਮੇਰੀ ਇਸ ਗੱਲ ਨੂੰ ਧਿਆਨ ਨਾਲ ਸੁਣਨ ਕਿ ਜਦੋਂ ਬੱਚੇ ਇੱਕ ਦਿਨ ਅੱਠ ਜਾਂ ਦਸ ਘੰਟੇ ਪੜ੍ਹਦੇ ਆ, ਤਾਂ ਅਗਲੇ ਦਿਨ ਉੱਠਣ ਤੋਂ ਬਾਅਦ ਜੇ ਆਪਾਂ ਕਹੀਏ ਉਹੀ ਬੱਚੇ ਅੱਠ ਜਾਂ ਦਸ ਘੰਟੇ ਫੇਰ ਪੜ੍ਹਨ, ਤਾਂ ਉਹ ਉਹਨਾਂ ਲਈ ਬਹੁਤ ਮੁਸ਼ਕਲ ਹੈ, ਕਿਉਂਕਿ ਜਦੋਂ ਸਰੀਰ ਦੀ ਥਕਾਵਟ ਲਈ ਆਪਾਂ ਉਹਨੂੰ ਦੁਬਾਰਾ ਐਨਰਜੀ ਦੇਣ ਲਈ ਰੈਸਟ ਕਰਦੇ ਹਾਂ, ਚੰਗੀ ਖੁਰਾਕ ਦਿੰਦੇ ਹਾਂ, ਦਿਮਾਗ ਦੇ ਰੈਸਟ ਲਈ ਜਾਂ ਦਿਮਾਗ ਦੀ ਦੁਬਾਰਾ ਤਾਕਤ ਲਈ ਆਪਾਂ ਉਹਨੂੰ ਕੁਛ ਨਹੀਂ ਦਿੰਦੇ। ਇਸ ਕਰਕੇ ਜੇ ਉਹ ਸਾਡੇ ਇਹ ਕੈਪਸੂਲ, ਇੰਟੈਲੀਜੈਂਟ ਕੈਪਸੂਲ, ਜਿਹਦੇ 'ਚ ਸਾਰੀਆਂ ਹੀ ਬੇਸ਼ਕੀਮਤੀ ਜੜੀ ਬੂਟੀਆਂ ਉਹ ਪਾਈਆਂ ਵੀਆਂ, ਜਿਹੜੇ ਦਿਮਾਗ ਦੇ ਰੈਸਟ ਲਈ, ਦਿਮਾਗ ਨੂੰ ਰੀਫਰੈਸ਼ ਕਰਨ ਲਈ, ਦਿਮਾਗ ਨੂੰ ਦੁਬਾਰਾ ਐਕਟਿਵ ਕਰਨ ਲਈ, ਉਹਨੂੰ ਸਮਾਰਟ ਕਰਨ ਲਈ, ਉਹਨੂੰ ਪ੍ਰੋਬਲਮ ਸੋਲਵਿੰਗ ਕਰਨ ਲਈ, ਉਹਨੂੰ ਚੰਗੇ ਫੈਸਲੇ ਲੈਣ ਲਈ ਜਿਹੜੀਆਂ ਜੜੀ ਬੂਟੀਆਂ ਪਾਈਆਂ ਗਈਆਂ, ਉਹ ਬੱਚਿਆਂ ਨੂੰ ਦੇਣਗੇ ਤਾਂ ਬੱਚਿਆਂ ਦਾ ਦਿਮਾਗ ਜਿਹੜਾ ਰਿਲੈਕਸ ਰਹੂਗਾ। ਉਹ ਅੱਠ ਦਸ ਘੰਟੇ ਪੜ੍ਹਨ ਤੋਂ ਬਾਅਦ ਅਗਲੇ ਦਿਨ ਜਦੋਂ ਦੁਬਾਰਾ ਪੜ੍ਹਨਗੇ ਤਾਂ ਰੀਫਰੈਸ਼ ਹੋ ਕੇ ਪੜ੍ਹਨਗੇ, ਉਹਨਾਂ ਦੀ ਯਾਦਦਾਸ਼ਤ ਦੀ ਸ਼ਕਤੀ ਵੱਧ ਜੂਗੀ ਔਰ ਰਿਜ਼ਲਟ ਤੁਸੀਂ ਦੇਖੋਗੇ ਕਿੰਨਾ ਵਧੀਆ ਆਊਗਾ।
ਤਾਂ ਸਰ, ਇੱਕ ਸਵਾਲ ਮੈਂ ਛੋਟਾ ਜਿਹਾ ਇਹ ਕਰਨਾ ਚਾਹਾਂਗਾ ਕਿ ਜਿਸ ਤਰ੍ਹਾਂ ਮੰਨ ਲਓ ਏਜ ਏਜ ਦੀ ਗੱਲ ਕਰਦੇ ਆ, ਤਾਂ ਕਿੰਨੀ ਉਮਰ ਦੇ ਬੱਚੇ ਇਹ ਇਹਦੀ ਮਤਲਬ ਸ਼ੁਰੂਆਤੀ ਆ, ਕਿੰਨੇ ਸਮੇਂ ਦੇ ਬੱਚੇ ਲੈ ਸਕਦੇ ਆ?
ਇਹ ਅੱਠ ਸਾਲ ਦੀ ਏਜ ਤੋਂ ਲੈ ਕੇ, ਪੜ੍ਹਾਈ ਦੀ ਤਾਂ ਕੋਈ ਉਮਰ ਹੀ ਨਹੀਂ ਹੁੰਦੀ, ਕਿਸੇ ਵੀ ਉਮਰ ਤੱਕ ਇਹ ਲੈ ਸਕਦੇ ਆ। ਇੱਥੋਂ ਤੱਕ ਕਿ ਇਹ ਉਹ ਲੋਕਾਂ ਨੂੰ ਵੀ ਅਸੀਂ ਰਿਕਮੈਂਡ ਕਰਦੇ ਹਾਂ ਜਿਹੜੇ ਜੌਬ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਘੰਟੇ ਲੈਪਟਾਪ ਮੋਬਾਈਲਾਂ 'ਤੇ ਕੰਮ ਕਰਦੇ ਆ। ਲੈਪਟਾਪ ਮੋਬਾਈਲ 'ਤੇ ਰੈਗੂਲਰ ਕੰਮ ਕਰਨ ਨਾਲ ਉਹਨਾਂ ਦਾ ਦਿਮਾਗ ਥੱਕ ਜਾਂਦਾ, ਅੱਖਾਂ 'ਚ ਥਕਾਵਟ ਆ ਜਾਂਦੀ ਹੈ। ਲੇਕਿਨ ਜਦੋਂ ਇਹ ਕੈਪਸੂਲ ਉਹ ਲੈਂਦੇ ਆ, ਉਹਦੇ ਨਾਲ ਅਗਲੇ ਦਿਨ ਉਹ ਰਿਲੈਕਸ ਹੋ ਕੇ ਦੁਬਾਰਾ ਆਪਣੇ ਕੰਮ ਨੂੰ ਬਿਲਕੁਲ ਫਰੈਸ਼ ਮਾਈਂਡ ਨਾਲ ਕਰ ਸਕਦੇ ਆ।
ਤਾਂ ਸਰ, ਜਿਸ ਤਰ੍ਹਾਂ ਭਾਵੇਂ ਬੀਬੀ ਟੌਨਿਕ ਦੀ ਗੱਲ ਕਰ ਲਈਏ ਜਾਂ ਇੰਟੈਲੀਜੈਂਟ ਕੈਪਸੂਲ ਦੀ ਗੱਲ ਕਰ ਲਈਏ, ਇਹ ਆਯੁਰਵੈਦਿਕ ਆ ਟੋਟਲੀ?
ਇਹ ਸਾਰੇ Big Boss tonic, intelligent capsule, ਇਹ ਸਾਰੇ ਆਯੁਰਵੈਦਿਕ ਜੜੀ ਬੂਟੀਆਂ ਨਾਲ ਤਿਆਰ ਕੀਤੇ ਗਏ ਆ। ਪਿਛਲੇ ਚਾਲੀ ਸਾਲਾਂ ਤੋਂ ਅਸੀਂ ਇਹਦੇ ਤੇ ਕੰਮ ਕਰ ਰਹੇ ਹਾਂ। ਸਾਡਾ ਮੈਡੀਕਲ ਜਿਹੜਾ ਬਿਜ਼ਨਸ ਆ, ਉਹ ਚਾਲੀ ਸਾਲਾਂ ਤੋਂ ਚੱਲ ਰਿਹਾ। ਅਸੀਂ ਚਾਲੀ ਸਾਲਾਂ ਤੋਂ ਇਹਨਾਂ ਜੜੀ ਬੂਟੀਆਂ ਦੀ ਖੋਜ ਕਰਕੇ, ਸਾਡੀ ਟੀਮ ਹੈ ਜਿਹੜੀ ਇਸ ਕੈਪਸੂਲ ਨੂੰ ਪਹਿਲਾਂ ਤਿਆਰ ਕਰਦੀ ਹੈ, ਟੌਨਿਕ ਨੂੰ ਤਿਆਰ ਕਰਦੀ, ਪੰਜ ਪੰਜ ਸੱਤ ਸੱਤ ਸਾਲ ਅਸੀਂ ਇਹਦੇ ਤੇ ਰਿਸਰਚ ਕਰਦੇ ਹਾਂ। ਫਿਰ ਜਦੋਂ ਦੇਖਦੇ ਹਾਂ ਕਿ ਇਹ ਜਿਹੜੇ ਚੰਗੀਆਂ ਜੜੀਆਂ ਬੂਟੀਆਂ ਜਿਨ੍ਹਾਂ ਨੇ ਰਿਜ਼ਲਟ ਦੇਣਾ, ਉਹਨਾਂ ਨਾਲ ਇਹ ਟੌਨਿਕ ਤੇ ਕੈਪਸੂਲ ਤਿਆਰ ਕਰਦੇ ਹਾਂ ਅਸੀਂ।
ਤਾਂ ਸਰ, ਜਿਸ ਤਰ੍ਹਾਂ ਕਿ ਇਹ ਆਪਣੇ ਬਿੱਗ ਬੌਸ ਟੌਨਿਕ ਦੀ ਗੱਲ ਕਰ ਲਈਏ ਜਾਂ ਇੰਟੈਲੀਜੈਂਟ ਕੈਪਸੂਲ ਦੀ ਗੱਲ ਕਰ ਲਈਏ, ਤਾਂ ਇਹ ਮਿਲੇਗਾ ਕਿਸ ਤਰ੍ਹਾਂ? ਮੋਗਾ ਤੋਂ ਇਲਾਵਾ ਹੋਰ ਸ਼ਹਿਰਾਂ ਦੇ ਵਿੱਚ ਵੀ ਅਵੇਲੇਬਲ ਹੈ ਜਾਂ ਲੋਕ ਘਰ ਬੈਠੇ ਕੋਰੀਅਰ ਤੇ ਵੀ ਮੰਗਵਾ ਸਕਦੇ ਆ ਜੀ?
ਹਾਂ, ਦੇਖੋ, ਮੋਗਾ ਤਾਂ ਸਾਡਾ ਸੈਂਟਰ ਹੈਗਾ ਹੀ ਹੈ, ਇੱਥੇ ਤਾਂ ਹਰ ਬੰਦਾ ਲੈ ਹੀ ਸਕਦਾ। ਇਸ ਤੋਂ ਇਲਾਵਾ ਹਰੇਕ ਸ਼ਹਿਰ ਦੇ ਵਿੱਚ ਵੀ ਸਾਡੇ ਸਟਾਕਿਸਟ ਬਣੇ ਹੋਏ ਆ, ਬਹੁਤ ਦੁਕਾਨਾਂ ਤੇ ਵੀ ਅਵੇਲੇਬਲ ਹੈਗਾ। ਸਾਡੇ ਨੰਬਰ ਸਕਰੀਨ ਤੇ ਦਿੱਤੇ ਆ, ਸਾਡਾ ਐਡਰੈਸ ਸਕਰੀਨ ਤੇ ਦਿੱਤਾ। ਜੇ ਤੁਹਾਨੂੰ ਆਪਣੇ ਸ਼ਹਿਰ ਦੇ ਵਿੱਚ ਪੁੱਛਣਾ ਹੋਵੇ ਵੀ ਕਿੱਥੋਂ ਮਿਲ ਜੂ, ਤੁਸੀਂ ਸਾਨੂੰ ਫੋਨ ਕਰਕੇ ਪੁੱਛ ਸਕਦੇ ਆ। ਜੇ ਫਿਰ ਵੀ ਤੁਹਾਨੂੰ ਕਿਤੋਂ ਨਹੀਂ ਮਿਲੂਗਾ ਤਾਂ ਅਸੀਂ ਤੁਹਾਨੂੰ ਕੋਰੀਅਰ ਕਰਾਈਏ ਜਾਂ ਕਿਸੇ ਵੀ ਤਰੀਕੇ ਨਾਲ ਜਿਵੇਂ ਵੀ ਸੈਟਿੰਗ ਬਣ ਸਕਦੀ ਹੋਈ, ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਤਾਂ ਬਿਲਕੁਲ, ਇਸ ਤੋਂ ਇਲਾਵਾ ਜਿਸ ਤਰ੍ਹਾਂ ਤੁਹਾਨੂੰ ਸ਼ੁਰੂਆਤ ਦੇ ਉੱਤੇ ਅਸੀਂ ਰਿਜ਼ਲਟ ਵੀ ਦਿਖਾ ਦਿੱਤੇ, ਤਾਂ ਸਰ ਇੱਕ ਚੀਜ਼ ਹੋਰ ਮੈਂ ਪੁੱਛਣਾ ਚਾਹਾਂਗਾ ਕਿ ਜਿਸ ਤਰ੍ਹਾਂ ਮੰਨ ਲਓ ਕਿ ਬਿਜ਼ਨਸਮੈਨ ਤਬਕਾ ਵਾ ਜਿਹੜਾ, ਕਿ ਸਟ੍ਰੈਸ ਲੈਵਲ ਬਹੁਤ ਹੁੰਦਾ, ਕਿ ਕਾਰੋਬਾਰੀ ਦੇ ਉੱਤੇ ਸਾਰਾ ਦਿਨ ਦੁਕਾਨ ਹੈਂਡਲ ਕਰਨੀ ਜਾਂ ਬਿਜ਼ਨਸ ਹੈਂਡਲ ਕਰਨਾ, ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਨਾ, ਸ਼ਾਮ ਨੂੰ ਸਰੀਰ ਦੀ ਥਕਾਵਟ ਜਾਂ ਮਾਨਸਿਕ ਥਕਾਵਟ ਰਹਿੰਦੀ ਆ, ਉਹ ਵੀ ਇਹਦੀ ਵਰਤੋਂ ਕਰ ਸਕਦੇ ਆ ਜੀ?
ਬਿਲਕੁਲ ਇਹਦੀ ਵਰਤੋਂ ਕਰ ਸਕਦੇ ਆ। ਇਸ ਕੈਪਸੂਲ ਦੀ ਵਰਤੋਂ ਤਾਂ ਹਰੇਕ ਵਰਗ ਦਾ ਬੰਦਾ ਕਰ ਸਕਦਾ, ਚਾਹੇ ਉਹ ਬਿਜ਼ਨਸ ਕਰਦਾ, ਚਾਹੇ ਉਹ ਸਰਵਿਸ ਕਰਦਾ, ਚਾਹੇ ਉਹ ਪੜ੍ਹਾਈ ਕਰਦਾ, ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਕਿੱਤਾ ਕਰਦਾ, ਇਹਦੀ ਕੈਪਸੂਲ ਦੀ ਵਰਤੋਂ ਕਰ ਸਕਦਾ। ਇਹਨੇ ਹਰੇਕ ਦੇ ਉੱਤੇ ਰਿਜ਼ਲਟ ਦੇਣਾ, ਚਾਹੇ ਉਹ ਬਿਜ਼ਨਸਮੈਨ ਹੈ, ਦਿਨ ਭਰ ਦੀ ਉਹਦੀ ਦਿਮਾਗੀ ਥਕਾਵਟ ਹੈ, ਆਪਣਾ ਟੈਨਸ਼ਨਾਂ ਨਾਲ ਉਲਝਿਆ ਰਹਿੰਦਾ, ਚਾਹੇ ਉਹ ਸਰਵਿਸ ਵਾਲਾ, ਉਹਦੇ ਤੇ ਦਿਮਾਗ ਤੇ ਬੋਝ ਰਹਿੰਦਾ, ਚਾਹੇ ਉਹ ਪੜ੍ਹਾਈ ਵਾਲਾ, ਹਰੇਕ ਤੇ ਇਹਨੇ ਕੰਮ ਕਰਨਾ, ਹਰੇਕ ਬੰਦਾ ਇਹਨੂੰ ਲੈ ਸਕਦਾ, ਹਰੇਕ ਬੰਦੇ ਨੂੰ ਇਹਨੇ ਰਿਜ਼ਲਟ ਦੇਣਾ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਸਮਾਂ ਦਿੱਤਾ, ਕਿਉਂਕਿ ਬਹੁਤ ਚਰਚਿਤ ਇਹ ਚੀਜ਼ ਹੈ ਤੁਹਾਡਾ ਬੀਬੀ ਟੌਨਿਕ। ਮਤਲਬ ਪੰਜਾਬ ਹੀ ਨਹੀਂ, ਭਾਰਤ ਦੇ ਵਿੱਚ ਮਤਲਬ ਇੱਕ ਵਾਰ ਇਹ ਚੀਜ਼ ਚਰਚਿਤ ਹੋ ਚੁੱਕੀ ਆ ਕਿ ਬੱਚਿਆਂ ਦੇ ਜਿਹੜੇ ਕੱਦ ਸੀ ਨਾ, ਕਿ ਲੋਕ ਦਵਾਈਆਂ ਖਾ ਖਾ ਕੇ ਥੱਕ ਚੁੱਕੇ ਸੀ, ਪਰ ਇਹਨੇ ਜਿਹੜੇ ਰਿਜ਼ਲਟ ਦਿੱਤੇ ਆ ਨਾ, ਬਹੁਤ ਵਧੀਆ, ਜਿਸ ਕਰਕੇ ਅਸੀਂ ਤੁਹਾਡੇ ਕੋਲ ਆਏ। ਬਹੁਤ ਬਹੁਤ ਧੰਨਵਾਦ ਸਰ।
ਮਿਹਰਬਾਨੀ ਜੀ, thank you ਜੀ।
ਸੋ ਜਿਹੜੇ ਵੀ ਦਰਸ਼ਕ ਸਾਡੀ ਅੱਜ ਦੀ ਵੀਡੀਓ ਵੇਖ ਰਹੇ ਆ, ਅਸੀਂ ਉਮੀਦ ਕਰਦੇ ਆ ਕਿ ਜੋ ਵੀ ਜਾਣਕਾਰੀ ਭਰੀਆਂ ਗੱਲਾਂ ਸਰ ਨੇ ਤੁਹਾਨੂੰ ਦੱਸੀਆਂ, ਤੁਹਾਨੂੰ ਬਹੁਤ ਹੀ ਵਧੀਆ ਲੱਗੀਆਂ ਹੋਣਗੀਆਂ। ਤਾਂ ਤੁਸੀਂ ਇਹ ਬੀਬੀ ਟੌਨਿਕ ਸਰ ਦਿਖਾ ਦਿਓ ਕਿ ਬਹੁਤ ਸਾਰੇ ਬੱਚਿਆਂ ਦੇ ਕੱਦ ਇਸ ਦੀ ਵਰਤੋਂ ਦੇ ਨਾਲ ਨਿਕਲ ਰਹੇ ਆ। ਜੇਕਰ ਤੁਹਾਡੇ ਬੱਚੇ ਦੀ ਵੀ ਗਰੋਥ ਨਹੀਂ ਹੋ ਰਹੀ ਤਾਂ ਤੁਸੀਂ ਇਸ ਦੀ ਵਰਤੋਂ ਕਰ ਸਕਦੇ ਹੋ। ਬਹੁਤ ਸਾਰੇ ਬੱਚੇ ਅਜਿਹੇ ਹੁੰਦੇ ਆ ਕਿ ਕਿਸੇ ਚੀਜ਼ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਚੀਜ਼ ਯਾਦ ਨਹੀਂ ਕਰ ਪਾਉਂਦੇ। ਉਹਦੇ ਵਿੱਚ ਉਹਨਾਂ ਦਾ ਦੋਸ਼ ਨਹੀਂ ਆ, ਇਹ ਜੈਨੇਟੀਕਲ ਪ੍ਰੋਬਲਮ ਆ, ਪਰ ਉਹਦੇ ਉੱਤੇ ਇੱਕ ਬਹੁਤ ਹੀ ਵਧੀਆ ਬ੍ਰਿਲੀਅੰਟ ਕੈਪਸੂਲ ਸਰ ਲੈ ਕੇ ਆਏ ਆ, ਜਿਹਦੇ ਨਾਲ ਕਿ ਬੱਚੇ ਦੀ ਯਾਦ ਸ਼ਕਤੀ, ਬੱਚੇ ਦਾ ਆਈਕਿਊ ਲੈਵਲ ਵੱਧਦਾ ਵਾ। ਤਾਂ ਤੁਸੀਂ ਇਹ ਚੀਜ਼ਾਂ ਜੇ ਦੋਨੋਂ ਹੀ ਘਰ ਬੈਠੇ ਮੰਗਵਾਉਣਾ ਚਾਹੁੰਦੇ ਜੋ ਤਾਂ ਕੋਰੀਅਰ ਦੀ ਫੈਸਿਲਿਟੀ ਵੀ ਅਵੇਲੇਬਲ ਆ। ਬਾਕੀ ਗੱਲਬਾਤ ਸਰ ਉਹਨਾਂ ਦੇ ਨਾਲ, ਜਿਸ ਤਰ੍ਹਾਂ ਨੰਬਰ ਉਹਨਾਂ ਨੇ ਦੱਸੇ ਆ, ਨੰਬਰ ਥੱਲੇ ਚੱਲ ਰਿਹਾ, ਤੁਸੀਂ ਇਹਨਾਂ ਨੰਬਰਾਂ ਤੋਂ ਵੀ ਮੰਗਵਾ ਸਕਦੇ ਜੀ। ਸਰ, ਜਿਸ ਤਰ੍ਹਾਂ ਕਿ ਤੁਹਾਡੇ ਇਹ ਬੀਬੀ ਟੌਨਿਕ ਦੀ ਗੱਲ ਕੀਤੀ ਜਾਵੇ ਤਾਂ ਜਦ ਲੋਕ ਇੱਥੇ ਆਉਂਦੇ ਆ ਇਸ ਦੀ ਵਰਤੋਂ ਕਰਨ ਤੋਂ ਬਾਅਦ, ਤਾਂ ਕਿਸ ਤਰ੍ਹਾਂ ਮਤਲਬ ਕੀ ਉਹਨਾਂ ਦੀ ਮਾਨਸਿਕ ਸਥਿਤੀ ਹੁੰਦੀ ਆ, ਕਿਸ ਤਰ੍ਹਾਂ ਖੁਸ਼ ਹੁੰਦੇ ਆ, ਕੀ ਰਿਜ਼ਲਟ ਮਿਲਦੇ ਆ, ਇਹ ਦੱਸੋ।
ਇਹ ਸਾਡਾ ਟੌਨਿਕ ਹੈ ਜਿਹੜਾ ਬਿਗ ਬੌਸ, ਇਹਦਾ ਇੰਨਾ ਵਧੀਆ ਰਿਜ਼ਲਟ ਹੈ। ਅਸੀਂ ਜਦੋਂ ਦਾ ਇਹ ਸ਼ੁਰੂ ਕੀਤਾ ਹੈ, ਮੇਰੇ ਹਿਸਾਬ ਨਾਲ ਅੱਜ ਤੱਕ ਕਦੇ ਸਿੰਗਲ ਬੰਦੇ ਦਾ ਵੀ ਕਦੇ ਕੰਪਲੇਂਟ ਨਹੀਂ ਆਈ ਵੀ ਇਹਨੇ ਰਿਜ਼ਲਟ ਨਾ ਦਿੱਤਾ ਹੋਵੇ। ਔਰ ਜਦੋਂ ਅਗਲਾ ਮਹੀਨਾ ਵਰਤ ਲੈਂਦਾ, ਮਹੀਨੇ ਬਾਅਦ ਕਹਿ ਲਓ ਉਹਦਾ ਰਿਜ਼ਲਟ ਉਹਨੂੰ ਆਉਣਾ ਸ਼ੁਰੂ ਹੋ ਜਾਂਦਾ। ਜਿਹੜਾ ਵੀ ਬੰਦਾ ਆਉਂਦਾ ਸਾਨੂੰ ਖੁਸ਼ ਹੋ ਕੇ ਹੀ ਜਾਂਦਾ। ਸਾਡਾ ਅਗਲਾ ਕਹਿੰਦਾ ਜੀ ਸਾਡੇ ਬੱਚੇ ਦਾ ਸਾਨੂੰ ਮਤਲਬ ਕਾਫੀ ਦੇਰ ਹੋ ਗਈ, ਇਹਦਾ ਵੱਧ ਨਹੀਂ ਰਿਹਾ ਸੀ ਅਤੇ ਸਾਡੇ ਬੱਚੇ ਦਾ ਰਿਜ਼ਲਟ ਵਧੀਆ ਮਿਲਿਆ। ਬਾਕੀ ਜਿਹੜੇ ਬੰਦੇ ਬਾਹਰ ਹੈ, ਬਾਹਰੋਂ ਸਾਨੂੰ ਕਾਲ ਕਰਦੇ ਆ, ਆ ਦੇਖੋ ਅਸੀਂ ਐਂ ਪਾਰਸਲ ਬਣਾ ਕੇ ਉਹਨਾਂ ਨੂੰ ਕੋਰੀਅਰ ਰਾਹੀਂ ਹੋਇਆ, ਡਾਕ ਰਾਹੀਂ ਹੋਇਆ, ਮਤਲਬ ਜਿਹੜੇ ਸਾਡੇ ਤੋਂ ਦੂਰ ਹੈ, ਅਸੀਂ ਉਹਨਾਂ ਨੂੰ ਭੇਜ ਦਿੰਦੇ ਹਾਂ। ਕੋਈ ਪਰੇਸ਼ਾਨੀ ਨਹੀਂ, ਹਰੇਕ ਬੰਦੇ ਨੂੰ ਸਹੀ ਸਲਾਮਤ ਪਹੁੰਚਦਾ ਵਾ।
ਤਾਂ ਸਰ
ਕਿਉਂਕਿ ਔਨਲਾਈਨ ਔਨਲਾਈਨ ਵੇਲੇ ਕੋਈ ਬੰਦਾ ਜਿਹੜਾ ਐਡ ਕਰ ਰਿਹਾ, ਅਸੀਂ ਜੇ ਕਿਸੇ ਨੂੰ ਕਹਿ ਦਈਏ ਵੀ ਤੁਸੀਂ ਬਈ ਆਹ ਪੰਜ ਸੌ ਰੁਪਏ ਦੀ ਚੀਜ਼ ਹੈ, ਪੰਜ ਸੌ ਰੁਪਈਆ ਪਾ ਦਿਓ, ਜਾਂ ਦੋ ਸੌ ਰੁਪਏ ਦੀ ਚੀਜ਼ ਹੈ ਪਾ ਦਿਓ, ਹਰ ਬੰਦਾ ਹੀ ਡਰਦਾ, ਅਸੀਂ ਵੀ ਡਰਦੇ ਹਾਂ। ਲੇਕਿਨ ਅਸੀਂ ਅਗਲੇ ਨੂੰ ਜਦੋਂ ਵੀਡੀਓ ਵੀ ਦਿਖਾਉਂਦੇ ਹਾਂ ਵੀ ਸਾਡੀ ਬਈ ਸ਼ੋਪ ਹੈ, ਕੋਈ ਐਸੀ ਗੱਲ ਨਹੀਂ, ਸਾਡਾ ਕੋਈ ਹੇਰਾਫੇਰੀ ਵਾਲਾ ਕੰਮ ਨਹੀਂ ਹੈ। ਅਗਲੇ ਨੂੰ ਪਾਉਂਦਾ, ਉਹਨੂੰ ਜਦੋਂ ਪਹੁੰਚ ਜਾਂਦੇ ਫਿਰ ਯਕੀਨ ਹੋ ਜਾਂਦਾ ਅਗਲੇ ਨੂੰ, ਹਰ ਬੰਦੇ ਨੂੰ। ਅਗਲਾ ਤਾਂ ਹੁਣ ਆਪਦੇ ਰਿਸ਼ਤੇਦਾਰਾਂ ਨੂੰ ਵੀ ਕਹਿਣ ਲੱਗ ਗਿਆ ਵੀ ਬਈ ਤੁਸੀਂ ਵੀ ਮੰਗਵਾਓ।
ਸੋ ਬਿਲਕੁਲ ਤਾਂ ਸਰ ਇਹ ਜਿਹੜੀ ਵੀਬੀ ਇੰਟੈਲੀਜੈਂਟ ਕੈਪਸੂਲ ਆ, ਇਹਦੇ ਬਾਰੇ ਦੱਸੋ।
ਹਾਂਜੀ,
ਜਿਸ ਤਰ੍ਹਾਂ ਸਰ ਦੱਸ ਰਹੇ ਸੀ ਕਿ ਚਾਰ ਪੰਜ ਮਹੀਨੇ ਤੋਂ ਇਹ ਵੀ ਮਾਰਕੀਟ 'ਚ ਬਹੁਤ ਚਰਚਿਤ ਆ, ਤਾਂ ਇਹਦੇ ਬਾਰੇ ਜ਼ਰੂਰ ਦੱਸਿਓ
ਇਹਦੇ ਬਾਰੇ ਕੀ ਦੱਸ, ਇਹ ਇਹਦਾ ਜਿਵੇਂ ਉਹਦਾ ਰਿਜ਼ਲਟ ਮਿਲਿਆ ਉਵੇਂ ਇਹਦਾ ਬਹੁਤ ਵਧੀਆ ਰਿਜ਼ਲਟ ਆ।
ਜੀ।
ਹਾਂ, ਜਿਹੜਾ ਬੱਚਾ ਅੱਗੇ ਕਮਜ਼ੋਰ ਸੀ, ਜਿਹੜਾ ਮੈਂ ਹੁਣ ਬੱਚਾ ਇੱਕ ਤੁਹਾਨੂੰ ਜਿਹੜਾ ਦਿਖਾਇਆ ਸੀਗਾ ਦਸਵੀਂ ਦੇ ਵਿੱਚ, ਉਹ ਉਹਦੇ ਮਤਲਬ ਮਾਪੇ ਡਰਦੇ ਸੀ ਵੀ ਇਹ ਤਾਂ ਫੇਲ ਹੋ ਜਾਊਗਾ।
ਹਾਂਜੀ,
ਜਦੋਂ ਉਹਨਾਂ ਨੇ ਦੋ ਤਿੰਨ ਮਹੀਨੇ ਹੋ ਗਏ ਲੈਂਦਿਆਂ ਨੂੰ, ਤਾਂ ਉਹਦਾ ਬਹੁਤ ਵਧੀਆ ਨੰਬਰ ਆਏ ਆ, ਬਹੁਤ ਵਧੀਆ ਉਹਦਾ ਪੇਪਰ ਦੇ ਕੇ ਆਇਆ ਵਾ। ਹੋਰ ਵੀ ਜਿਨ੍ਹਾਂ ਨੂੰ ਦਿੱਤੇ ਆ ਬੱਚੇ, ਤਾਂ ਦਸਾਂ ਦਿਨਾਂ ਦੇ ਵਿੱਚ ਹੀ ਅਗਲੇ ਨੂੰ ਪਤਾ ਲੱਗ ਜਾਂਦਾ ਕੀ ਪੋਜੀਸ਼ਨ ਆ ਬੱਚੇ ਦੀ।
ਸੋ ਬਿਲਕੁਲ ਇੱਕ ਵਾਰ ਨਾ ਸਰ ਬਾਹਰ ਕੈਮਰਾ ਘੁਮਾ ਦਿਓ ਕਿ ਤੁਸੀਂ ਬਾਹਰ ਰੋਡ ਦਿਖਾ ਦਿਓ, ਇਹ ਮੈਡੀਕਲ ਸਟੋਰ ਜਿਹੜਾ ਵਾ ਉਹ ਦਿਖਾ ਦਿਓ ਕਿ ਜਿਹੜੇ ਵੀ ਮੋਗਾ ਸ਼ਹਿਰ ਦੇ ਆ ਜਾਂ ਜਿਹੜੇ ਇੱਥੇ ਪਹੁੰਚ ਕੇ ਲੈਣਾ ਚਾਹੁੰਦੇ ਆ, ਤਾਂ ਇੱਕ ਵਾਰ ਸ਼ਾਪ ਦਿਖਾ ਦਿਓ ਸਰ ਕਿ ਤੁਸੀਂ ਇੱਥੇ ਪਹੁੰਚ ਕੇ ਸ਼ਾਪ ਦੇ ਉੱਤੇ ਇਹ ਮੋਗਾ ਦੀ ਸਰ ਐਡਰੈਸ ਥੋੜ੍ਹਾ ਜਿਹਾ ਇੱਕ ਵਾਰੀ ਦੱਸਿਓ ਤੁਸੀਂ ਕਿ ਕਿਸ ਲੋਕੇਸ਼ਨ ਦੇ ਉੱਤੇ ਆਏ ਸ਼ਾਪ।
ਮੋਗੇ ਸਾਡਾ ਜੀ ਬਾਂਸਲ ਮੈਡੀਕਲ ਏਜੰਸੀ ਹੈ, ਬੱਸ ਸਟੈਂਡ ਤੋਂ ਸਮਝ ਲਓ ਜਦੋਂ ਆਪਾਂ ਅੰਦਰ ਕਰਦੇ ਹਾਂ ਮੇਨ ਬਾਜ਼ਾਰ 'ਚ, ਵੀਹ ਪੱਚੀ ਦੁਕਾਨਾਂ ਛੱਡ ਕੇ ਪੈਟਰੋਲ ਪੰਪ ਆਉਂਦਾ, ਉਹਦੇ ਨਾਲ ਆ ਬਿਲਕੁਲ ਬਾਂਸਲ ਏਜੰਸੀ ਸਾਡੀ।
ਸੋ ਬਿਲਕੁਲ ਦੁਕਾਨ ਅਸੀਂ ਬਾਹਰੋਂ ਵੀ ਵੀਡੀਓ ਤੁਹਾਨੂੰ ਦਿਖਾ ਦਾਂਗੇ, ਤੁਸੀਂ ਵੇਖ ਲਓ, ਤਾਂ ਤੁਸੀਂ ਇੱਥੇ ਪਹੁੰਚ ਕੇ ਵੀ ਜਿਹੜੀ ਆ ਇਹ ਮੈਡੀਸਨ ਲੈ ਸਕਦੇ ਜੀ।